ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਐਸਐਸਸੀ ਦੇ ਜਿਹੜੇ ਐਗਜ਼ਾਮ ਆ, ਠੀਕ ਹੈ, ਤੇ ਉਹ ਖਤਮ ਹੀ ਹੋਣ ਵਾਲੇ ਆ ਤੇ ਨਾਲ ਦੀ ਨਾਲ ਤੁਹਾਨੂੰ ਪਤਾ ਹੈ ਐਸਐਸਸੀ ਦੀ ਭਰਤੀ ਦਾ ਪ੍ਰੋਸੈਸ ਬਹੁਤ ਫਾਸਟ ਹੁੰਦਾ ਇਹਨਾਂ ਦਾ। ਤੇ ਹੁਣ ਨਾਲ ਦੀ ਨਾਲ ਇਹਨਾਂ ਦਾ ਪ੍ਰੈਪਰੇਸ਼ਨ ਤੁਹਾਡੀ ਕੀ ਰਹਿ ਗਈ ਫਿਜ਼ੀਕਲ ਦੀ, ਤਾਂ ਉਹੀ ਦੱਸਣਾ ਸੀਗਾ ਕਿ ਆਪਣੀ ਅਕੈਡਮੀ ਦੇ ਵਿੱਚ ਐਸਐਸਸੀ ਨੂੰ ਲੈ ਕੇ ਫਿਜ਼ੀਕਲ ਬੈਚ ਆ ਜਿਹੜੇ ਸਟਾਰਟ ਹੋ ਚੁੱਕੇ ਨੇ ਤੇ ਤੁਸੀਂ ਕਿਸੇ ਵੀ ਟਾਈਮ ਆ ਕੇ ਆਪਣੀ ਜੁਆਇਨਿੰਗ ਕਰਕੇ ਨਾਲ ਦੀ ਨਾਲ ਆਪਣਾ ਪ੍ਰੈਪਰੇਸ਼ਨ ਸ਼ੁਰੂ ਕਰੀਏ ਤੁਹਾਡੀ। ਕੁੜੀਆਂ ਮੁੰਡੇ ਦੋਨਾਂ ਦੇ ਲਈ ਬੈਚ ਸਟਾਰਟ ਹੈ ਜੀ, ਠੀਕ ਹੈ। ਤੇ ਫਿਜ਼ੀਕਲੀ ਤੁਹਾਨੂੰ ਪ੍ਰੋਪਰ ਆ ਜਿਹੜੀ ਤਿਆਰੀ ਕਰਵਾਈ ਜਾਊਗੀ, ਜੋ ਵੀ ਤੁਹਾਡੇ ਫਿਜ਼ੀਕਲ ਟੈਸਟ ਨੇ ਸਾਰੇ ਉਹਦੇ ਵਿੱਚ, ਤਾਂ ਉਹਨਾਂ ਸਾਰਿਆਂ ਦੀ ਫਿਜ਼ੀਕਲ ਟਰਾਇਲ ਦੀ ਇਹ ਤਿਆਰੀ ਕਰਵਾਈ ਜਾਊਗੀ। ਤੇ ਬਾਕੀ ਤੁਸੀਂ ਬਹੁਤ ਹੀ ਘੱਟ ਫੀਸ ਦੇ ਵਿੱਚ ਆਪਾਂ ਇਹ ਸਾਰਾ ਕੁਝ ਕਰਵਾਉਂਦੇ ਹਾਂ। ਤੁਸੀਂ ਨੀਚੇ ਤੇ ਨੰਬਰ ਤੇ ਕੰਟੈਕਟ ਕਰੋ ਤੇ 8847478213। ਦੇਖੋ ਬੱਚੇ, ਉਹੀ ਗਲਤੀ ਤੇ ਨਾ ਬੈਠਿਓ, ਠੀਕ ਹੈ, ਕਿ ਪਹਿਲਾਂ ਰਿਜ਼ਲਟ ਆ ਜਾਵੇ ਫਿਰ ਅਸੀਂ ਕਰਾਂਗੇ ਜੁਆਇਨ, ਇਹ ਕਰਾਂਗੇ, ਉਹ ਕਰਾਂਗੇ ਜਾਂ ਤਿਆਰੀ ਸ਼ੁਰੂ ਕਰਾਂਗੇ, ਠੀਕ ਹੈ। ਇਹ ਪੰਜਾਬ ਪੁਲਿਸ ਵਾਲਾ ਕੋਈ ਸੀਨ ਨਹੀਂ ਹੈਗਾ ਇਹਨਾਂ ਦਾ, ਠੀਕ ਹੈ, ਕਿ ਲੰਬਾ ਪ੍ਰੋਸੈਸ ਹੈ ਇਹਨਾਂ ਦਾ, ਇਹ ਆ ਉਹ ਆ, ਠੀਕ ਆ। ਇਹਨਾਂ ਦਾ ਪ੍ਰੋਸੈਸ ਬਹੁਤ ਫਾਸਟ ਆ ਤੇ ਭਰਤੀਆਂ ਨਿਬੇੜਨ ਨੂੰ ਤਾਂ ਮਿੰਟ ਲਗਾਉਂਦੇ ਨੇ, ਠੀਕ ਹੈ। ਇਹ ਨਾ ਹੋਵੇ ਕਿ ਉਹੀ ਤੁਹਾਨੂੰ ਬਾਅਦ ਵਿੱਚ ਝਟਕਾ ਲੱਗੇ ਕਿਸੇ ਨੂੰ ਲੱਗੇ ਵੀ ਸਾਨੂੰ ਤਾਂ ਟਾਈਮ ਨਹੀਂ ਦਿੱਤਾ ਹੈਗਾ ਫਿਜ਼ੀਕਲ ਪ੍ਰੈਪਰੇਸ਼ਨ ਕਰਨ ਦੇ ਲਈ। ਤਾਂ ਹੁਣੇ ਤੋਂ ਆਪਣਾ ਸਮਾਂ ਸੰਭਾਲੋ, ਪੇਪਰ ਹੋ ਚੁੱਕੇ ਨੇ ਤੁਹਾਡੇ, ਤਾਂ ਨਾਲ ਦੀਆਂ ਫਿਜ਼ੀਕਲ ਤਿਆਰੀ ਹੈ ਜਿਹੜੀ ਆਪਣੀ ਸ਼ੁਰੂ ਕਰੋ।